ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਇੱਥੇ ਭਾਨੇ ਸਿੱਧੂ ਦੇ ਪੱਖ 'ਚ ਪ੍ਰਚਾਰ ਕਰਨ ਵਾਸਤੇ ਇਕੱਠੇ ਹੋਏ ਆ ਕਿ ਭਾਨਾ ਸਿੱਧੂ ਇੱਕ ਇਹੋ ਜਿਹਾ ਨੌਜਵਾਨ ਹੈ ਜਿਹੜਾ ਕਿ ਪੰਜਾਬ ਦੀ ਮਦਦ ਕਰ ਰਿਹਾ ਹੈ, ਲੋਕਾਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਹੈ। ਪਰ ਫਿਰ ਵੀ ਲੋਕ ਉਹਨੂੰ ਮਾੜਾ ਕਹਿੰਦੇ ਨੇ ਵੀ ਸਾਨੂੰ ਉਹਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਉਹਦਾ ਸਹਿਯੋਗ ਦੇਣਾ ਚਾਹੀਦਾ ਤਾਂ ਕਿ ਉਹ ਹੋਰ ਤਰੱਕੀ ਕਰੇ, ਅੱਗੇ ਵਧੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਉਹਦਾ ਸਹਿਯੋਗ ਕਰਨਾ ਚਾਹੀਦਾ। ਉਹ ਪਹਿਲਾ ਨੌਜਵਾਨ ਹੈ ਪੰਜਾਬ ਦਾ ਜਿਹਨੇ ਸਰਕਾਰਾਂ ਨਾਲ ਮੱਥਾ ਲਾਇਆ, ਨਹੀਂ ਤੇ ਅੱਜ ਕੱਲ੍ਹ ਕੋਈ ਕਿਸੇ ਲਈ ਕੁਛ ਨਹੀਂ ਕਰਦਾ, ਪਰ ਉਹ ਫਿਰ ਵੀ ਲੋਕਾਂ ਨਾਲ ਖੜ੍ਹਾ ਹੈ। ਇਸ ਲਈ ਸਾਨੂੰ ਉਹਦੀ ਮਦਦ ਕਰਨੀ ਚਾਹੀਦੀ ਹੈ ਤੇ ਅਸੀਂ ਅਪੀਲ ਕਰਦੇ ਹਾਂ ਕਿ ਉਹਨੂੰ ਅਗਲੀ ਵਾਰੀ ਵੋਟਾਂ 'ਚ ਖਿਲਾਰੋ ਤੇ ਉਹਨੂੰ ਜਿਤਾਓ। ਇਸ ਨਾਲ ਉਹ ਦੇਸ਼ ਦੀ ਬਹੁਤ ਸੇਵਾ ਕਰੇਗਾ, ਜਿਹਦੇ ਨਾਲ ਕਿ ਦੇਸ਼ ਦਾ ਬਹੁਤ ਵਿਕਾਸ ਹੋਏਗਾ। ਉਹਨੇ ਆਪਣੇ ਇਲਾਕਿਆਂ 'ਚ ਕਿ ਹੋਰ ਸਾਰੇ ਧਰਨਿਆਂ ਧੁਰਨਿਆਂ 'ਤੇ ਬਾਈ ਵੀ ਵੱਧ ਤੋਂ ਵੱਧ ਹਾਜ਼ਰੀ ਦਿੰਦਾ ਅਤੇ ਸਭ ਦਾ ਸਹਿਯੋਗ ਦਿੰਦਾ। ਹੁਣ ਭਾਨੇ ਸਿੱਧੂ ਨੇ ਜਿਹੜੇ ਕਿ ਏਜੰਟ ਲੋਕਾਂ ਨੂੰ ਲੁੱਟਦੇ ਨੇ, ਜਿਹੜੇ ਪੈਸੇ ਲੈ ਕੇ ਕਿਸੇ ਨੂੰ ਬਾਹਰ ਨਹੀਂ ਭੇਜਦੇ, ਉਹਨਾਂ ਖਿਲਾਫ ਵੀ ਉਹ ਬਹੁਤ ਕੰਮ ਕਰ ਰਿਹਾ। ਹੁਣ ਉਹਨੇ ਮੋਹਾਲੀ 'ਚ ਧਰਨਾ ਲਾਉਣਾ ਹੈ, ਜਿਹਨੇ ਜਿੱਥੇ ਕਿ ਉਹ ਏਜੰਟਾਂ ਨੂੰ ਵੀ ਕਿਨਾਂ ਨੇ ਭਜਾਏਗਾ ਇੱਥੋਂ ਵੀ, ਜਿਹਦੇ ਨਾਲ ਪੰਜਾਬ ਦੀ ਧਰਤੀ ਦੇ ਨੌ ਜਿਹੜੇ ਨੌਜਵਾਨ ਨੇ ਪੰਜਾਬ ਦੇ ਵੀ ਉਹਨਾਂ ਉਹ ਕਿਸੇ ਗਲਤ ਪਾਸੇ ਨਾ ਜਾਣ, ਵੀ ਗਲਤ ਰਸਤੇ ਨਾ ਜਾਣ। ਇਸ ਕਰਕੇ ਉਹ ਬਹੁਤ ਹੀ ਮਦਦ ਕਰ ਰਿਹਾ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।